ਬਹੁਤ ਹੀ ਸਤਿਕਾਰਯੋਗ ਏਟੀਟੀ ਉਣਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਸ ਤਰ੍ਹਾਂ ਤੁਸੀਂ ਹੁਣ ਅੱਜ ਦੇਖ ਹੀ ਲਿਆ ਕਿ ਗਰੁੱਪਾਂ ਦੇ ਵਿੱਚ ਕਿਸ ਤਰ੍ਹਾਂ ਤੇਈ ਚੌਂਹਠ ਜਾਂ ਉਣਾਹਠ ਚੁਰਾਨਵੇਂ ਜਿਹੜੇ ਸਿਲੈਕਟਡ ਚੌਵੀ ਅਠਾਹਠ ਕਹਿ ਸਕਦੇ, ਉਣਾਹਠ ਚੁਰਾਨਵੇਂ ਤਾਂ ਨਹੀਂ ਕਹਿੰਦੇ ਆਪਾਂ, ਜਿਹੜੇ ਸਾਥੀ ਕਹਿ ਰਹੇ ਸੀ ਕਿ ਸਾਨੂੰ ਛੱਬੀ ਜਨਵਰੀ ਨੂੰ ਜੁਆਇਨ ਕਰਾ ਤਾ ਜਾਏਗਾ, ਜਨਵਰੀ 'ਚ ਜੁਆਇਨ ਕਰਾ ਤਾ ਜਾਏਗਾ, ਤੇ ਵੇਖ ਲਓ ਸਰਕਾਰ ਨੇ ਅੱਜ ਫਿਰ ਨਵੀਂ ਚਾਲ ਚੱਲ ਕੇ ਇੱਕ ਕਹਿ ਲਓ ਜਿਹੜਾ ਮੈਟਰ ਨਵੀਆਂ ਭਰਤੀਆਂ 'ਤੇ ਲਾਗੂ ਹੋਣਾ ਸੀ, ਇੱਕ ਆਪਣੀ ਪੁਰਾਣੀ ਭਰਤੀ ਦੋ ਹਜ਼ਾਰ ਜਿਹੜੀ ਇਹ ਇੱਕੀ ਦੀ ਲਗਭਗ ਜੇ ਕਹਿ ਲਓ ਬਾਈ ਦੇ ਬਾਈ ਦੇ ਵਿੱਚ ਆਈ ਸੀਗੀ, ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਭਰਤੀ ਆਈ ਸੀ ਉਹਦੇ 'ਤੇ ਕਹਿੰਦੇ ਨੇ ਜਿਹੜਾ ਇਹ ਨਵਾਂ ਕਾਨੂੰਨ ਜਿਹੜਾ ਹੈ ਪੇ ਸਕੇਲ ਵਾਲਾ ਲਾਗੂ ਹੋਏਗਾ, ਤੇ ਇਹ ਸਿਰਫ ਇੱਕ ਬਹਾਨਾ ਬਣਾ ਕੇ ਭਰਤੀ ਨੂੰ ਫਿਰ ਰੋਕਿਆ ਜਾ ਰਿਹਾ ਹੈ। ਇਹ ਸਿਰਫ ਇੱਕ ਕੇਡਰ ਦੀ ਕਮੀ ਹੋਣ ਕਰਕੇ। ਜੇ ਆਪਾਂ ਸ਼ੁਰੂ ਤੋਂ ਹੀ ਇਕੱਠੇ ਹੋ ਕੇ ਇੱਕ ਉਣਾਹਠ ਚੁਰਾਨਵੇਂ ਨੂੰ ਉਣਾਹਠ ਚੁਰਾਨਵੇਂ ਸਮਝ ਕੇ ਚੱਲਦੇ ਤੇ ਅੱਜ ਇਹ ਦਿਨ ਜਿਹੜੇ ਨੇ ਨਾ ਦੇਖਣੇ ਪੈਂਦੇ। ਤੇ ਅਸੀਂ ਫਿਰ ਵੀ ਕੇਡਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਕੱਠੇ ਹੋ ਕੇ ਲੜ ਲਓ, ਉਣਾਹਠ ਚੁਰਾਨਵੇਂ ਭਰਤੀ ਨੂੰ ਉਣਾਹਠ ਚੁਰਾਨਵੇਂ ਸਮਝੋ। ਜਦੋਂ ਭਰਤੀ ਲਈ ਸੀ ਉਣਾਹਠ ਚੁਰਾਨਵੇਂ ਸੀ, ਪੇਪਰ ਦਿੱਤਾ ਸੀ ਤਾਂ ਆਪਣੇ ਵਾਸਤੇ ਉਣਾਹਠ ਚੁਰਾਨਵੇਂ ਭਰਤੀ ਸੀਗੀ, ਨਾ ਕੋਈ ਆਪਾਂ ਪਹਿਲਾਂ ਜਿਹੜੇ ਬੱਚੇ ਪੇਪਰ ਦੇਣ ਗਏ ਉਹ ਫਰੈਸ਼ ਵਾਲੇ ਸੀਗੇ ਤੇ ਕਈਆਂ ਦਾ ਪੇਪਰ ਬਾਅਦ ਵਿੱਚ ਹੋਇਆ ਹੋਏ ਉਹ ਬੈਕਲੋਗ ਵਾਲੇ ਹੋਣ, ਇੱਕੋ ਦਿਨ ਇੱਕੋ ਟਾਈਮ ਦੇ ਵਿੱਚ ਹੀ ਇੱਕੋ ਹੀ ਤਰੀਕ ਦੇ ਵਿੱਚ ਜਿਹੜਾ ਪੇਪਰ ਹੋਇਆ ਸੀਗਾ, ਇਸ ਲਈ ਜਿਹੜੀ ਭਰਤੀ ਵੀ ਇੱਕੋ ਹੀ ਹੈਗੀ ਹੈ। ਤੇ ਆਗੂਆਂ ਨੂੰ ਇਹੀ ਬੇਨਤੀ ਹੈਗੀ ਕਿ ਅੱਜ ਵੀ ਸਮਝ ਜਾਓ, ਹਾਲੇ ਤਾਂ ਇੱਕ ਕਿਤੇ ਬਾਹਰ ਦੇ ਫੈਸਲੇ ਨੂੰ ਜਿਹੜੀ ਇਹ ਲਾਗੂ ਕਰ ਰਹੀ ਹੈ ਡਿਪਾਰਟਮੈਂਟ ਕਿ ਸੁਪਰੀਮ ਕੋਰਟ ਦਾ ਜਾਂ ਕੋਈ ਪੇ ਸਕੇਲ ਦਾ ਬਹਾਨਾ ਬਣਾ ਕੇ ਭਰਤੀ ਰੋਕ ਰਹੀ ਹੈ। ਤੁਸੀਂ ਸੋਚੋ ਵੀ ਜਿਹੜੇ ਲਿਸਟਾਂ ਆਉਣ ਤੋਂ ਬਾਅਦ ਸਾਥੀ ਕੇਸ ਤਿਆਰ ਕਰੀ ਬੈਠੇ ਨੇ, ਬਹੁਤ ਵਾਰ ਰੋਕਿਆ ਪਰ ਫਿਰ ਵੀ ਸਾਥੀ ਕੇਸ ਤਿਆਰ ਕਰੀ ਬੈਠੇ ਨੇ, ਤੁਸੀਂ ਕਿਵੇਂ ਵਿਸ਼ਵਾਸ ਦੇ ਨਾਲ ਕਹਿ ਸਕਦੇ ਜੀ ਕਿ ਫਿਰ ਕੋਈ ਸਰਕਾਰ ਤੁਹਾਨੂੰ ਬਹਾਨਾ ਨਾ ਲਗਾਊਗੀ? ਇਹਨਾਂ ਗੱਲਾਂ ਨੂੰ ਸਮਝਣਾ ਪਏਗਾ ਸਾਥੀਓ। ਅਜੇ ਵੀ ਇਕੱਠੇ ਹੋ ਕੇ ਉਣਾਹਠ ਚੁਰਾਨਵੇਂ ਦੀ ਲਈ ਲੜ ਲਓ, ਨਾ ਕਿ ਤੁਸੀਂ ਚੌਵੀ ਅਠਾਹਠ ਦੇ ਲਈ ਲੜੋ। ਮੇਰੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਬੱਗੇ ਸਰ ਨਾਲ ਵੀ ਗੱਲ ਹੋਈ ਸੀ, ਮੈਂ ਕਿਹਾ ਸਰ ਤੁਸੀਂ ਇਕੱਠੇ ਹੋ ਕੇ ਆਪਾਂ ਲੜ ਲਈਏ, ਜਿਹੜੀ ਹੈਗੀ ਹੈ ਜੇ ਮਸਲੇ ਹੱਲ ਆਪਣੇ ਨਹੀਂ ਹੋਣੇ ਇੱਦਾਂ। ਮੈਨੂੰ ਜਿਹੜਾ ਸਰ ਵੱਲੋਂ ਇਹ ਗੱਲ ਕੀਤੀ ਗਈ ਕਿ ਸਾਮਾ ਜੀ ਸਾਨੂੰ ਛੱਬੀ ਜਨਵਰੀ ਨੂੰ ਜਿਹੜਾ ਹੈਗਾ ਜੁਆਇਨਿੰਗ ਕਰਾਉਣ ਜਾ ਰਹੇ ਨੇ। ਮੈਂ ਕਿਹਾ ਜੇ ਛੱਬੀ ਜਨਵਰੀ ਨੂੰ ਜੁਆਇਨਿੰਗ ਨਹੀਂ ਕਰਾਉਂਦੇ ਤਾਂ ਫੇਰ? ਮੈਂ ਕਿਹਾ ਚਲੋ ਛੱਬੀ ਜਨਵਰੀ ਛੱਡੋ, ਆਪਾਂ ਸਾਰੀ ਜਨਵਰੀ ਲਾ ਲੈਣ, ਤੁਹਾਨੂੰ ਸਾਰੀ ਜਨਵਰੀ ਜੁਆਇਨ ਕਰਾ ਦੇਣ। ਕਹਿੰਦੇ ਜੇ ਸਾਨੂੰ ਸਾਰੀ ਜਨਵਰੀ ਨਾ ਜੁਆਇਨ ਕਰਾਇਆ ਗਿਆ ਤਾਂ ਅਸੀਂ ਬੈਕਲੋਗ ਦੇ ਨਾਲ ਲੱਗ ਕੇ ਲੜਾਂਗੇ, ਬੈਕਲੋਗ ਵਾਲੇ ਰੱਖਣਗੇ ਧਰਨਾ ਤੇ ਅਸੀਂ ਆਵਾਂਗੇ, ਜੋ ਤੁਹਾਡੀ ਮੰਗ ਹੋਊਗੀ ਅਸੀਂ ਤੁਹਾਡੇ ਪਿੱਛੇ ਤੇ ਤੁਸੀਂ ਅੱਗੇ ਲੱਗੋਗੇ, ਅਸੀਂ ਤੁਹਾਡੀ ਜਿਹੜੀ ਜ਼ੁਬਾਨ ਤੇ ਫੁੱਲ ਚੜਾ ਦਿਆਂਗੇ। ਇਹ ਮੈਨੂੰ ਜਿਹੜੀ ਉਦੋਂ ਬੱਗੇ ਸਰ ਨੇ ਗੱਲ ਕੀਤੀ ਸੀਗੀ ਇੱਕ ਜਨਵਰੀ ਮਹੀਨੇ ਦੇ ਵਿੱਚ ਜਿਹੜਾ ਸਾਡੀ ਭਰਤੀ ਕੰਪਲੀਟ ਹੁੰਦੀ ਹੈ ਤਾਂ ਠੀਕ ਹੈ, ਨਹੀਂ ਹੁੰਦੀ ਤਾਂ ਫਰਵਰੀ ਦੇ ਵਿੱਚ ਜਿੱਥੇ ਤੁਸੀਂ ਖੜ੍ਹ ਜਾਓਗੇ ਤੁਹਾਡੇ ਨਾਲ ਖੜ੍ਹ ਜਾਂਗੇ। ਤੇ ਅੱਜ ਮੈਂ ਇਸ ਬੱਗੇ ਸਰ ਨੂੰ, ਜਿਹੜੀ ਹੋਰ ਕਮੇਟੀ ਹੈ ਜਾਂ ਦੂਜੀ ਕਮੇਟੀ ਜਿਹੜੇ ਆਪਣੇ ਸਾਥੀ ਨੇ, ਸਾਰੇ ਕੇਡਰ ਨੂੰ ਅਪੀਲ ਕਰਦਾ, ਹਜੇ ਵੀ ਸਮਾਂ ਹੈ, ਘਰਾਂ ਦੇ ਵਿੱਚੋਂ ਬਾਹਰ ਆ ਜਾਓ, ਇੱਕੋ ਮੰਚ ਤੇ ਇਕੱਠੇ ਹੋ ਜਾਓ, ਉਣਾਹਠ ਚੁਰਾਨਵੇਂ ਭਰਤੀ ਨੂੰ ਉਣਾਹਠ ਚੁਰਾਨਵੇਂ ਸਮਝ ਕੇ ਜਿਹੜਾ ਹੈਗਾ ਲੜ ਲਓ ਤੇ ਨੌਕਰੀ ਲੱਗ ਜਾਂਗੇ, ਨਹੀਂ ਤਾਂ ਕੇਸਾਂ ਦੇ ਕੋਰਟਾਂ ਦੇ ਵਿੱਚ ਉਲਝ ਕੇ ਰਹਿ ਜਾਵਾਂਗੇ। ਇਹ ਸਰਕਾਰ ਦੀਆਂ ਜਿਹੜੀਆਂ ਨੇ ਚਾਲਾਂ ਨੇ ਦਿਨ ਬੇ ਦਿਨ ਚੱਲਦੀਆਂ ਜਾ ਰਹੀਆਂ ਨੇ। ਸਰਕਾਰ ਕਿਸੇ ਦੀ ਸੱਕੀ ਨਹੀਂ ਹੈਗੀ। ਵੋਟਾਂ ਪਾਈਆਂ ਆਪਾਂ ਲੋਕਾਂ ਨੇ ਪਾਈਆਂ, ਜੇ ਅੱਜ ਆਪਾਂ ਆਪਦੇ ਹਲਕੇ ਦੇ ਐਮ ਐਲ ਕੋਲ ਚਲੇ ਜਾਈਏ ਤਾਂ ਉਹ ਵੀ ਆਪਣੀ ਗੱਲ ਨਹੀਂ ਸੁਣਦਾ ਗਾ, ਜਿਹਦੇ ਨਾਲ ਆਪਾਂ ਵਰਕ ਕੀਤਾ, ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਲੱਗ ਕੇ ਜਿਹੜਾ ਕੰਮ ਕੀਤਾ। ਇਸ ਕਰਕੇ ਸਰਕਾਰ ਕਿਸੇ ਦੀ ਸੱਕੀ ਨਹੀਂ ਗੀ, ਆਪਾਂ ਨੂੰ ਸਮਝਣਾ ਪੈਣਾ। ਇਸ ਕਰਕੇ ਇੱਕ ਮੰਚ ਤੇ ਖੜ੍ਹੇ ਹੋ ਕੇ ਇੱਕ ਵੱਡੇ ਐਕਸ਼ਨ ਦਾ ਐਲਾਨ ਕਰੋ ਅਤੇ ਇੱਕ ਵੱਡੀ ਲਿਸਟ ਦੀ ਮੰਗ ਕਰੋ, ਉਣਾਹਠ ਚੁਰਾਨਵੇਂ ਦੀ ਭਰਤੀ ਦੀ ਮੰਗ ਕਰੋ ਕਿ ਸਾਡੀ ਉਣਾਹਠ ਚੁਰਾਨਵੇਂ ਭਰਤੀ ਹੈਗੀ ਜਿਹੜੀ ਪਹਿਲ ਦੇ ਆਧਾਰ 'ਤੇ ਜਿੰਨੀ ਸਕਰੂਟਨੀ ਹੋ ਚੁੱਕੀ ਹੈ ਸਾਰਿਆਂ ਨੂੰ ਜੁਆਇਨ ਕਰਾ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ ਅਤੇ ਬਾਕੀ ਰਹਿੰਦੀ ਸਕਰੂਟਨੀ ਜਿਹੜੀ ਕਰਵਾਈ ਜਾਵੇ। ਇਹ ਸਰਕਾਰ ਆਪਾਂ ਨੂੰ ਕਹਿੰਦੀ ਹੈ ਅਸੀਂ ਬੈਕਲੋਗ ਬਾਅਦ 'ਚੋਂ ਕਰਾਂ ਕਰਾਂਗੇ। ਤੁਸੀਂ ਸਰਕਾਰ ਨੂੰ ਕੋਈ ਬਾਅਦ 'ਚ ਕਿਉਂ ਕਰੋਗੇ? ਤੁਸੀਂ ਸਾਨੂੰ ਰੂਲ ਤਾਂ ਵਿਖਾਓ, ਬਾਅਦ 'ਚੋਂ ਕਰਨ ਦੇ ਰੂਲ ਕਿਹੜੇ ਨੇ? ਕੋਈ ਰੂਲ ਹੈਗੇ ਆ? ਰੂਲ ਦੋ ਹਜ਼ਾਰ ਉੱਨੀ ਦੀ ਮੰਨ ਜਿਹੜੀ ਇਹ ਜੱਜਮੈਂਟ ਦੇਖੀ ਜਾਵੇ ਤਾਂ ਰੂਲ ਇਹ ਕਹਿੰਦੇ ਨੇ ਬੈਕਲੋਗ ਪਹਿਲ ਦੇ ਆਧਾਰ 'ਤੇ ਭਰਿਆ ਜਾਵੇ। ਇਹ ਸਿਰਫ ਆਪਾਂ ਨੂੰ ਇੱਕ ਗੁੰਮਰਾਹ ਕੀਤਾ ਜਾਂਦਾ, ਆਪਣੇ ਸਾਥੀ ਗੁੰਮਰਾਹ ਹੋ ਜਾਂਦੇ ਨੇ, ਸਰਕਾਰ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ, ਜਿਵੇਂ ਸਰਕਾਰ ਕਹਿੰਦੀ ਉਵੇਂ ਮੰਨ ਲੈਂਦੇ ਨੇ। ਸਰਕਾਰ ਤੋਂ ਉਦੋਂ ਕਹਿੰਦੀ ਸੀ ਬੀਐਡ ਲਾਓ ਹੋਈ ਤੇਈ ਚੌਂਹਠ 'ਚ, ਕੀ ਬੀਐਡ ਤੇਈ ਚੌਂਹਠ 'ਚ ਲੱਗੀ ਆ? ਸਰਕਾਰ ਤਾਂ ਬੜਾ ਕੁਛ ਕਰਾਉਂਦੀ ਹੈ। ਇਸ ਕਰਕੇ ਸਰਕਾਰ ਦੀਆਂ ਗੱਲਾਂ ਵਿੱਚ ਨਾ ਆਓ, ਆਪਾਂ ਆਪਦੀ ਮੰਗ ਕਿਵੇਂ ਮਨਵਾਉਣੀ ਇਹ ਸੋਚੋ ਵੀ ਆਪਾਂ ਸਾਰੇ ਸਾਥੀਆਂ ਨੂੰ ਰੁਜ਼ਗਾਰ ਦੇ ਉੱਪਰ ਕਿਵੇਂ ਲੈ ਕੇ ਆਉਣਾ। ਸਿਰਫ ਆਪਾਂ ਆਪਦੇ ਤੱਕ ਸੀਮਿਤ ਨਾ ਰਹੀਏ, ਆਪਾਂ ਜਦੋਂ ਸਾਰਿਆਂ ਦਾ ਭਲਾ, ਸਰਬੱਤ ਦਾ ਭਲਾ ਸੋਚਾਂਗੇ ਉਦੋਂ ਹੀ ਆਪਣਾ ਭਲਾ ਹੋਵੇਗਾ। ਇਸ ਕਰਕੇ ਮੈਂ ਕਮੇਟੀ ਨੂੰ ਫਿਰ ਅਪੀਲ ਕਰਦਾ ਕਿ ਇੱਕ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਵੇ। ਜਿਵੇਂ ਸਾਥੀ ਚੌਵੀ ਅਠਾਹਠ ਦੀ ਲਿਸਟਾਂ ਪਵਾਉਣ ਵੇਲੇ ਜਦੋਂ ਸਾਥੀਆਂ ਨੇ ਤੁਹਾਡਾ ਸਾਥ ਦਿੱਤਾ ਸੀਗਾ, ਉਸੇ ਹੀ ਤਰ੍ਹਾਂ ਸਾਥ ਦੇਣਗੇ, ਉਨਾ ਹੀ ਕੇਡਰ ਘਰਾਂ ਦੇ ਵਿੱਚੋਂ ਨਿਕਲੇਗਾ। ਪਰ ਤੁਹਾਨੂੰ ਉਣਾਹਠ ਚੁਰਾਨਵੇਂ ਦੀ ਗੱਲ ਕਰਨੀ ਪੈਣੀ ਹੈ। ਜਿਵੇਂ ਉਣਾਹਠ ਚੁਰਾਨਵੇਂ ਬੋਲਦੇ ਹੋ ਤਾਂ ਲਿਸਟਾਂ ਵੀ ਉਣਾਹਠ ਚੁਰਾਨਵੇਂ ਦੇ ਹਿਸਾਬ 'ਤੇ ਆਪਾਂ ਨੂੰ ਲੈਣੀਆਂ ਚਾਹੀਦੀਆਂ ਨੇ। ਇਹਨਾਂ ਗੱਲਾਂ ਦਾ ਧਿਆਨ ਰੱਖੋ। ਉਹ ਚੌਵੀ ਅਠਾਹਠ ਦੀ ਲਿਸਟ ਪੈਂਦੀ, ਮੁੜ ਕੇ ਆਪਣੇ ਕੋਲ ਓਨਾ ਇਕੱਠ ਨਹੀਂ ਹੋਇਆ, ਆਪਾਂ ਤੇਈ ਚੌਂਹਠ ਨਾਲ ਰਲ ਕੇ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ। ਚਲੋ ਉਹ ਵੀ ਆਪਾਂ ਭਰਤੀ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਸਾਥੀ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਜਿਹੜੀ ਬੈਕ ਉਣਾਹਠ ਚੁਰਾਨਵੇਂ ਦੀ ਭਰਤੀ ਹੈ, ਆਪਾਂ ਇੱਕ ਬੈਕਲੋਗ ਦਾ ਅਲੱਗ ਮੈਟਰ ਬਣਾ ਕੇ ਇਹ ਬੈਕਲੋਗ ਬਾਅਦ 'ਚ ਪੂਰਾ ਹੋਏਗਾ, ਇੱਦਾਂ ਦਾ ਸਾਥੀਓ ਕੁਛ ਨਹੀਂ ਹੁੰਦਾ। ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝੋ ਅਤੇ ਸਾਡੀ ਕਮੇਟੀ ਨੂੰ ਜੋ ਪ੍ਰਧਾਨ ਨੇ ਜਿਵੇਂ ਵੀ ਨੇ ਸਾਥੀ ਸਾਰਿਆਂ ਨੂੰ ਅਪੀਲ ਹੈਗੀ ਹੈ ਕਿ ਉਣਾਹਠ ਚੁਰਾਨਵੇਂ ਦਾ ਮੁੱਦਾ ਲੈ ਕੇ, ਉਣਾਹਠ ਚੁਰਾਨਵੇਂ ਭਰਤੀ ਨੂੰ ਲੈ ਕੇ ਲੜੋ, ਤਾਂ ਹੀ ਜਿਹੜਾ ਕਿ ਆਪਣਾ ਹੱਲ ਹੋਏਗਾ। ਜਿਹੜੇ ਵਿਦਹੈਲਡ ਸਾਥੀ ਨੇ ਜਾਂ ਐਕਸ ਸਰਵਿਸਮੈਨ ਸਾਥੀ ਨੇ ਜਾਂ ਕੋਈ ਹੋਰ ਸਾਥੀ ਨੇ ਜਿਹੜੇ ਇੱਕ ਕੇਸ ਲਗਾ ਰਹੇ ਨੇ ਭਰਤੀਆਂ 'ਤੇ, ਅੱਜ ਇੱਕ ਨਿੱਕਾ ਜਿਹਾ ਮੈਟਰ ਹੀ ਇੱਕ ਆਪਣੀ ਪੁਰਾਣੀ ਭਰਤੀ ਹੋਣ 'ਤੇ ਉਹ ਜਿਹੜਾ ਲਾਗੂ ਨਵੀਆਂ ਭਰਤੀਆਂ 'ਤੇ ਹੋਣਾ ਚਾਹੀਦਾ ਸੀ, ਆਉਣ ਵਾਲੀਆਂ ਭਰਤੀਆਂ ਦੇ ਮਤਲਬ ਕਹਿ ਜੋ ਲਾਗੂ ਹੋਣਾ ਚਾਹੀਦਾ ਸੀਗਾ, ਸਰਕਾਰ ਨੇ ਇੱਕ ਉਹ ਬਹਾਨਾ ਬਣਾ ਕੇ ਅੱਜ ਫਿਰ ਜਿਹੜਾ ਹੈਗਾ ਲਿਸਟਾਂ ਰੋਕ ਦਿੱਤੀਆਂ ਗਈਆਂ ਨੇ। ਇਹਨਾਂ ਚਾਲਾਂ ਨੂੰ ਸਮਝਣਾ ਪਏਗਾ ਅਤੇ ਗਰਾਊਂਡ ਲੈਵਲ 'ਤੇ ਆਪਾਂ ਨੂੰ ਜਿਹੜਾ ਆਉਣਾ ਪਏਗਾ ਅਤੇ ਸਰਕਾਰ ਨੂੰ ਜਿਹੜਾ ਦਬਾਉਣਾ ਪਏਗਾ ਤਾਂ ਜੋ ਕਿ ਆਪਣੇ ਜਿਹੜੇ ਮਸਲਿਆਂ ਦੇ ਹੱਲ ਹੋਣਗੇ। ਇਸ ਕਰਕੇ ਅਸੀਂ ਸਾਰੇ ਹੀ ਸਾਥੀਆਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਆਪਦੇ ਜੁਆਇਨਿੰਗ ਲੈਟਰ ਉਡੀਕ ਰਹੇ ਨੇ, ਸੁਪਨੇ ਲੈ ਰਹੇ ਨੇ ਕਿ ਆਹ ਦਿਨ ਦੋ ਦਿਨ ਨਾ ਚੜ੍ਹਨ ਰਾਤ ਰਵੇ, ਸਾਡਾ ਐ ਹੱਲ ਹੋ ਜਾਵੇ, ਐ ਹੋ ਜਾਵੇ, ਤੇ ਐਵੇਂ ਸਾਥੀਓ ਕੁਛ ਹੋਣ ਵਾਲਾ ਨਹੀਂ ਜਦੋਂ ਤੱਕ ਆਪਾਂ ਇੱਕ ਮੁੱਠ ਨਹੀਂ ਹੁੰਦੇ। ਇਸ ਕਰਕੇ ਸਾਥੀਓ, ਤੇਈ ਚੌਂਹਠ ਵੇਲੇ ਵੀ ਕਈ ਸਾਥੀ ਉਦੋਂ ਵੀ ਕਹਿੰਦੇ ਸੀਗੇ ਭਰਤੀ ਬੀਐਡ ਬੇਸ ਤੇ ਹੋ ਜਾਵੇ, ਕੋਈ ਕਹਿੰਦੇ ਈਟੀਟੀ ਬੇਸ ਤੇ ਹੋ ਜਾਵੇ। ਐਦਾਂ ਕਰਦੇ ਕਰਦੇ ਵੇਖੋ ਸਾਥੀਓ, ਪੰਜ ਸਾਲ ਭਰਤੀ ਰੁਲੀ ਹੈ। ਉਹੀ ਆਪਾਂ ਉਨਾਹਠ ਚੁਰਾਨਵੇਂ ਦਾ ਜਿਹੜਾ ਹੈ ਹਾਲ ਕਰਨ ਜਾ ਰਹੇ ਹਾਂ ਕਿ ਇੰਨੇ ਕੁ ਹੋ ਜਾਣ, ਭਰਤੀ ਸੇਫ ਹੋ ਜਾਊਗੀ, ਐ ਹੋ ਜਾਵੇ, ਐ ਭਰਤੀ ਸੇਫ ਹੋ ਜਾਊਗੀ। ਐਦਾਂ ਦਾ ਸਾਥੀਓ ਕੁਛ ਨਹੀਂ ਹੁੰਦਾ। ਜੇ ਜਦੋਂ ਤੱਕ ਸਾਰੇ ਸਾਥੀ ਇਕੱਠੇ ਹੋ ਕੇ ਨਹੀਂ ਲੜਦੇ, ਓਨਾ ਤੱਕ ਆਪਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੋਣਾ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਵੱਡੀ ਗਿਣਤੀ ਦੇ ਵਿੱਚ ਗੰਭੀਰਪੁਰ ਪਹੁੰਚੋ, ਆਪਣਾ ਗੰਭੀਰਪੁਰ ਜਿਹੜਾ ਪੱਕਾ ਮੋਰਚਾ ਲੱਗਿਆ ਹੋਇਆ ਹੈ ਉਸ ਨੂੰ ਸਾਂਭੋ। ਉੱਥੋਂ ਹੀ ਆਪਾਂ ਜਿਹੜੀ ਉਨਾਹਠ ਚੁਰਾਨਵੇਂ ਦੇ ਹਿਸਾਬ ਤੇ ਜਿੰਨੀ ਆਪਣੀ ਸਕਰੂਟਨੀ ਹੋ ਚੁੱਕੀ ਹੈ, ਆਪਾਂ ਉਹਦੀਆਂ ਲਿਸਟਾਂ ਪਵਾਈਏ। ਬਾਕੀ ਰਹਿੰਦੀ ਸਕਰੂਟਨੀ ਹੈਗੀ ਸਰ ਜਿਹੜੀ ਸਰਕਾਰ ਨੂੰ ਕਹਿ ਕੇ ਉਹਨਾਂ ਦੀ ਸਕਰੂਟਨੀ ਕਰਾ ਕੇ ਤੇ ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਭੇਜੀਏ। ਜਿਹੜੀਆਂ ਇਹਨਾਂ ਜਿਹੜੀਆਂ ਗੱਲਾਂ ਸਾਥੀਓ, ਇਹਨਾਂ 'ਚ ਧਿਆਨ ਦਿਓ ਤੇ ਤਾਂ ਹੀ ਆਪਾਂ ਜਿਹੜਾ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਜਾ ਸਕਦੇ ਹਾਂ। ਜੇ ਕਿਤੇ ਆਪਾਂ ਇਹ ਫਰਵਰੀ ਤੇ ਮਾਰਚ ਦਾ ਮਹੀਨਾ ਵੀ, ਫਰਵਰੀ ਤਾਂ ਸਮਝੋ ਤੁਸੀਂ ਇੱਕ ਹਿਸਾਬ ਜਿਵੇਂ ਸਰਕਾਰ ਡੰਗ ਟਪਾਊ ਨੀਤੀ ਅਪਣਾ ਰਹੀ ਹੈ, ਤੇ ਫਰਵਰੀ ਦਾ ਸਮਝੋ ਤੁਸੀਂ ਸਾਥੀਓ ਆਪਣੇ ਹੱਥਾਂ ਦੇ ਵਿੱਚੋਂ ਜਾ ਰਿਹਾ। ਤੇ ਮਾਰਚ ਤੇ ਅਪ੍ਰੈਲ ਨਵੇਂ ਸੈਸ਼ਨ ਕਦੇ ਵੀ ਕੋਈ ਜਿਹੜੀ ਸਰਕਾਰ ਭਰਤੀ ਨਹੀਂ ਕਰਦੀ ਹੁੰਦੀ। ਫਿਰ ਉਹੀ ਜਿਹੜੀ ਇਕੱਤੀ ਜੁਲਾਈ ਸਿੱਖਿਆ ਮੰਤਰੀ ਬੋਲਦੇ ਹੁੰਦੇ ਨੇ, ਉਹੀ ਜੁਲਾਈ, ਉਹੀ ਸਾਰਾ ਕੁਝ, ਐਦਾਂ ਕਰਦੇ ਕਰਦੇ ਇਹ ਦੋ ਹਜ਼ਾਰ ਪੱਚੀ ਵੀ ਬੀਤ ਜਾਣਾ। ਤੇ ਇਹਨਾਂ ਜਿਹੜੀਆਂ ਗੱਲਾਂ ਤੋਂ ਬਾਹਰ ਆ ਜਾਓ, ਇੱਕ ਸਿਲੈਕਟਡ ਦਾ ਵਰਡ ਛੱਡ ਕੇ, ਚੌਵੀ ਅਠਾਹਠ ਨੂੰ ਛੱਡ ਕੇ, ਉਨਾਹਠ ਚੁਰਾਨਵੇਂ ਨੂੰ ਸਮਝ ਕੇ ਤੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਤਾਂ ਜੋ ਸਾਰਿਆਂ ਨੂੰ ਜਿਹੜਾ ਹੈਗਾ ਰੁਜ਼ਗਾਰ ਦੇ ਕੇ ਸਕੂਲਾਂ ਦੇ ਵਿੱਚ ਭੇਜਿਆ ਜਾ ਸਕੇ। ਇੰਨੀਆਂ ਗੱਲਾਂ ਕਹਿੰਦੇ ਸਾਥੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।